12 ਸਾਲ ਪਹਿਲਾਂ ਸ਼ਹਿਰ ਦੀ ਇੰਪਰੂਵਮੈਂਟ ਟਰਸਟ ਦੀ 7 ਨੰਬਰ ਸਕੀਮ ਵਿੱਚੋਂ ਇੱਕ ਸਿਰ ਕੱਢੀ লাশ ਮਿਲਣ ਦੇ ਮਾਮਲੇ ਵਿੱਚ ਸਾਬਕਾ ADGP ਰਾਮ ਸਿੰਘ ਅਤੇ ਆਪ ਪਾਰਟੀ ਦੇ ਆਗੂ ਕੁਮਰ ਵਿਜੇ ਪ੍ਰਤਾਪ ਸਿੰਘ ਨੂੰ ਅਦਾਲਤ ਵਿੱਚ ਤਲਬ ਕਰਨ ਦਾ ਮਾਮਲਾ ਪਿਛਲੇ ਦਿਨੀ ਕਾਫੀ ਚਰਚਾ ਵਿੱਚ ਰਿਹਾ ਮਾਮਲਾ ਇਹ ਸੀ ਕਿ ਇੱਕ ਔਰਤ ਦੇ ਕਤਲ ਦੇ ਦੋਸ਼ 'ਤੇ ਮ੍ਰਿਤਕ ਮਹਿਲਾ ਦੇ ਪਤੀ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਪੁਲਿਸ ਵੱਲੋਂ ਨਜਾਇਜ਼ ਹੀ 10 ਦਿਨ ਹਿਰਾਸਤ ਵਿੱਚ ਰੱਖ ਕੇ ਤਸੀਹੇ ਦਿੱਤੇ ਗਏ ਸਨ ਬਾਦ ਵਿੱਚ ਖੁਲਾਸਾ ਹੋਇਆ ਕਿ ਉਕਤ ਔਰਤ ਤਾਂ ਜਿੰਦੀ ਜਾਗਦੀ ਹੈ ਅਤੇ ਆਪਣੇ ਜਵਾਈ ਨੂੰ ਫਸਾਉਣ ਲਈ ਸੋਹਰੇ ਨੇ ਕਿਸੇ ਹੋਰ ਔਰਤ ਦਾ ਕਤਲ ਕਰਕੇ ਉਸ ਨੂੰ ਆਪਣੀ ਲੜਕੀ ਦੇ ਕੱਪੜੇ ਪਹਿਨਾ ਦਿੱਤੇ ਸਨ ਜਿਸ ਤੋਂ ਬਾਅਦ ਉਸ ਨੇ ਆਪਣੀ ਲੜਕੀ ਦੇ ਕਤਲ ਦੇ ਦੋਸ਼ ਵਿੱਚ ਉਸ ਦੇ ਪਤੀ ਮਨੋਜ ਕੁਮਾਰ ਨੂੰ ਝੂਠੇ ਕੇਸ ਵਿੱਚ ਫਸਾ ਦਿੱਤਾ। ਜਿਸ ਤੋਂ ਬਾਅਦ ਮਾਨਯੋਗ ਅਦਾਲਤ ਨੇ 2017 ਵਿੱਚ ਝੂਠੀ ਸਾਜ਼ਿਸ਼ ਰਚਨਾ ਅਤੇ ਇੱਕ ਹੋਰ ਦਾ ਕਤਲ ਕਰਨ ਦੇ ਦੋਸ਼ 'ਤੇ ਮਨੋਜ ਕੁਮਾਰ ਦੇ ਸਹੁਰੇ, ਪਤਨੀ ਅਤੇ ਸਾਲੇ ਸਮੇਤ ਕੁੱਲ 8 ਲੋਕਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ ਅਤੇ ਹੁਣ ਅਦਾਲਤ ਵੱਲੋਂ ਮਨੋਜ ਕੁਮਾਰ ਦੀ ਸ਼ਿਕਾਇਤ ਤੇ 8 ਪੁਲਿਸ ਅਧਿਕਾਰੀਆਂ ਨੂੰ ਤਲਬ ਕੀਤਾ ਗਿਆ ਹੈ ਜਿਨ੍ਹਾਂ ਵਿੱਚ ਰਾਮ ਸਿੰਘ, ਕੁਮਰ ਵਿਜੇ ਪ੍ਰਤਾਪ ਸਿੰਘ ਵਿਸ਼ਾਮਲ ਨੇ ਜਰਕੀ ਤਤਕਾਲੀ ਐਸ ਐਚਓ ਯਾਦਵਿੰਦਰ ਸਿੰਘ ਦੇ ਗੈਰਜਮਾਨਤੀ ਵਾਰੰਟ ਅਦਾਲਤ ਵੱਲੋਂ ਜਾਰੀ ਕੀਤੇ ਗਏ ਨੇ ਪੀੜਤ ਮਨੋਜੀਤ ਮਾਰਦਾ ਦੋਸ਼ ਹੈ ਕਿ ਰਾਜਨੀਤਿਕ ਦਬਾਅ ਹੇਠ ਉੱਚ ਅਧਿਕਾਰੀਆਂ ਨੇ ਮਾਮਲੇ ਵਿੱਚ ਐਸਐਸਪੀ ਨੂੰ ਨਜ਼ਰ ਅੰਦਾਜ਼ ਕਰਕੇ ਆਪ ਉਸਦੇ ਤਸ਼ੱਦਦ ਕੀਤਾ ਸੀ ਮੇਰਾ ਸਹੁਰਾ ਅਮਰੀਕਾ ਵਾਲੀ ਦਾ ਵਿਆਹ ਜਿਹੜਾ ਹੈ ਅਫਸਤਾਰੀ ਵਿੱਚ ਕਰਕੇ ਤੇ ਆਪਣਾ ਵਿਆਹ ਕਰਾਉਣਾ ਚਾਹੁੰਦਾ ਸੀ ਉਹਨੇ ਮੈਨੂੰ ਕਈ ਵਾਰੀ ਕਿਹਾ ਵੀ ਮੈਂ ਆਪਣੇ ਤੂੰ ਆਪਣੇ ਬੱਚੇ ਲੈ ਲਾ ਤੇ ਮੈਂ ਆਪਣੀ ਕੁੜੀ ਦਾ ਵਿਆਹ ਔਰ ਕਿਤੇ ਕਰ ਦੇਣਾ ਆ ਜੇ ਤੂੰ ਮੈਨੂੰ ਮੈਨੂੰ ਵਿਆਹ ਕਰਾਉਣਾ ਚਾਹੁੰਦਾ ਸੀ ਸੱਸ ਦੀ ਡੈਥ ਹੋ ਚੁੱਕੀ ਸੱਸ ਦੀ ਡੈਥ ਹੋਣ ਤੋਂ ਬਾਅਦ ਆਪਣਾ ਵਿਆਹ ਵੀ ਕਰਾਉਣਾ ਚਾਹੁੰਦਾ ਹਾਂ ਯ ਆਪਣੀ ਇਸਤਰੀ ਦੇ ਵਿੱਚ ਹੀ ਹੋ ਹਾਂ ਠੀਕ ਆ ਇਹਨਾਂ ਨੇ ਮੈਨੂੰ ਕਹਾਂਗੇ ਸਾਡੇ ਕਿਸਦਾਰੀ ਦੇ ਵਿੱਚ ਕਿ ਤੈਨੂੰ ਪਤਾ ਹੀ ਹੈ ਵੀ ਕੁੜੀ ਐਚ.ਆਵੀ ਪੀਰੀਅਡ ਤਾਂ ਆਹੀਂ ਜੇ ਵਟ ਕੇ ਤੈਨੂੰ ਉਹਦੇ ਕਤਲ ਕੇਸ ਵਿੱਚ ਜਨਾਬ ਸਾਹ ਤੇ ਗੱਲ ਕਰੀ ਅੱਛਾ ਕਿਸੇ ਹੋਰ ਦੇ ਕਤਲ ਚ ਪਸਾਨਾ ਚੰਦ ਹਾਂ ਉਹਨਾਂ ਨੇ ਕਿਹਾ ਕਿ ਆਪਾਂ ਉਹ ਤੇਰੀ ਇਤਨੂੰ ਨਾਲ ਸਾਹ ਤੇ ਗੱਲ ਕਰੀ ਇਹਨਾਂ ਨੇ ਫਿਰ ਇਹੀ ਕੰਮ ਕਰ ਕੀਤਾ 12 9 12 ਨੂੰ ਇਹਨੇ ਮੇਰੇ ਘਰ ਵਾਲੇ ਨੂੰ ਆਪਣੇ ਕੋਲ ਬੁਲਾ ਲਿਆ ਸ਼ੁਕਰਵਾਰ ਸੀਗਾ ਹਾਂ ਬਾਣੇ ਨਾਲ ਤੇ ਉਹਨੂੰ ਇਹਨਾਂ ਨੇ ਜੰਮੂ ਭੇਜ ਦਿੱਤਾ ਸੋਨੂੰ ਨਾਲ ਆਪਣੇ ਰਿਸ਼ਦਾਰ ਨਾਲ ਹੀ ਸੋਨੂੰ ਜਮ੍ਹਾਂ ਭੇਜ ਦਿੱਤਾ ਉਹਨਾਂ ਨੇ ਫਿਰ ਇਹਨਾਂ ਨੇ ਆ ਮਰਗੀ ਆਪਣੇ ਰਿਸ਼ਦਾਰ ਨਾਲ ਸਲਾਹ ਮਸ਼ਵਰਾ ਕਰਕੇ ਉਹਦੀ ਐਚਆਈਵੀ ਪੀੜਤ ਔਰਤ ਸੀਗੀ ਉਹਨੂੰ ਪੁਲਿਸ ਨਾਲ ਇਹਨਾਂ ਨੇ ਸਾਜ਼ਿਸ਼ਾਂ ਚ ਕੇ ਠੀਕ ਹੈ ਜੀ ਉਹਦਾ ਉਹਦਾ ਨਾਮ ਗੋਗਾ ਦਰਸ਼ਨ ਵਰਗ ਗੋਗਾ ਸੀਗਾ ਉਸ ਕੁੜੀ ਦਾ ਨਾਮ ਇਹਨਾਂ ਨੇ ਉਹਨੂੰ ਅਮਰੀਕਾ ਲਈ ਦੇ ਕੱਪੜੇ ਪਵਾ ਕੇ ਫਰੋਜੀ ਰੰਗ ਦਾ ਸੂਟ ਉਹਨੂੰ ਪਾਇਆ ਉਸ ਕੁੜੀ ਨੂੰ ਆਪਣੇ ਰਿਸ਼ਦਾਰਾਂ ਦੇ ਕੁਝ ਗਹਿਣੇ ਤੇ ਕੱਪੜੇ ਤੇ ਮੇਰੀ ਘਰ ਵਾਲੀ ਦੀ ਫਰੋਜੀ ਰੰਗ ਦੀ ਜੁੱਤੀ ਪਵਾ ਕੇ ਤੇ ਪੁਲਿਸ ਵਾਲਿਆਂ ਨੇ ਸਾਜਿਸ਼ ਰਾਜ ਕਿ ਉਹਦਾ ਮਿਤੀ 11 12 ਦੀ ਰਾਤ ਨੂੰ ਦਰਮਿਆਨੀ ਰਾਤ ਨੂੰ 2011 ਦੇ ਵਿੱਚ 11 12 2011 ਦੀ ਦਰਮਿਆਨੀ ਰਾਤ ਉਹ ਦਿਨ ਐਤਵਾਰ ਸੀਗਾ ਇਹਨਾਂ ਨੇ ਉਹਦਾ ਸਿਰ ਵੱਢ ਕੇ ਕਤਲ ਕਰ ਦਿੱਤਾ ਤਾਂ ਕਿ ਉਹਦੀ ਉਹਦੀ ਲਾਸ਼ ਹੀ ਸਿਰ ਕੱਟੀ ਉਹਦੀ ਲਾਸ਼ ਦੀ ਪਛਾਣ ਜਿਹੜੀ ਆ ਮੇਰੀ ਪਤਨੀ ਜਿੰਦਾ ਪਤਨੀ 골ਡੀ ਦੇ ਰੂਪ ਵਿੱਚ ਕੀਤੀ ਜਾ ਸਕੇ ਤੇ ਮੇਰੇ ਖਿਲਾਫ ਇਹਨਾਂ ਨੇ ਕੰਪਲੇਂਟ ਕੰਪਲੇਂਟ ਕਰ ਦਿੱਤੀ ਥਾਣੇ ਦੇ ਵਿੱਚ ਮੇਰੇ ਤੇ ਮੇਰੇ ਬਾਕੀ ਪਰਿਵਾਰਕ ਮੈਂਬਰਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕਰਾ ਦਿੱਤਾ ਮਕੱਦਮਾ ਨੰਬਰ 217 1212211 ਨੂੰ ਦਫਾ 302 201 34 ਦੇ ਤਹਿਤ ਤੇ ਪੁਲਿਸ ਨੇ ਸਾਨੂੰ 2:30 ਵਜੇ ਦੇ ਕਰੀਬ ਮੇਰੇ ਘਰ ਵਿੱਚ ਰੇਡ ਕਰਕੇ ਉਸੇ ਸਾਨੂੰ ਇਹ ਮਰਗੀ ਰੈਸ਼ਟ ਕਰਕੇ ਲੈ ਗਏ ਤੇ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਕਿ ਮੇਰੀ ਘਰ ਵਾਲੀ ਜਿਹੜੀ ਜਿੰਦੀ ਆ ਉਹ ਨਾਲ ਦੇ ਕੁਆਟਰ ਦੇ ਵਿੱਚੋਂ ਨਾਲ ਆਪਣੇ ਸਲਾਈਰੀ ਦਿੱਤੇ ਹੋਏ ਕੱਪੜੇ ਜਿਹੜੇ ਲੈ ਕੇ ਗਈ ਆ ਇਹਨਾਂ ਨੇ ਮੇਰੇ ਤੋਂ ਕੋਈ ਯਕੀਨ ਨਹੀਂ ਕੀਤਾ ਇਹਨਾਂ ਨਾਲੋਂ ਇੱਥੇ ਮਾਰਨਾ ਕੁੱਟਣਾ ਚાલુ ਕਰਤਾ ਗੱਡੀ ਜਬਾ ਲਿਆ ਤੇ ਉੱਥੇ ਜਾ ਕੇ ਉਹਨਾਂ ਇੰਟਰੋਗੇਸ਼ਨ ਕਰਨਾ ਚાલુ ਕਰਤਾ ਮੈਂ ਨਾ ਸੱਚ ਕੋਈ ਨਹੀਂ ਦੋ ਉਸਤੇ ਐਸਐਚਓ ਯਾਦਵਿੰਦਰ ਸਿੰਘ ਸੀਗਾ ਤੇ ਅਰੇਸਟ ਪਾਈ ਤੁਹਾਡੀ ਉਹਨਾਂ ਨੇ ਮੇਰੀ ਰਸ ਨਹੀਂ ਪਾਈ ਨਾ ਮੈਨੂੰ ਲੇੜ ਕੇ ਸੜੀ 'ਚ ਰੱਖਿਆ ਕਿੰਨੇ ਦਿਨ ਇਹਨਾਂ ਨੇ ਮੈਨੂੰ 9 ਅ 10 ਦਿਨ ਤੱਕ ਲੇੜ ਕੇ ਸੜੀ 'ਚ ਰੱਖਿਆ ਇਹਨਾਂ ਨੇ ਇੱਕ ਥਾਣੀ ਸਿਟੀ ਦੇ ਵਿੱਚ ਸੀਗੇ ਸਟਾਫ ਦੇ ਜਿਹਾਂ ਮਾਰ ਕੁੱਟਾਈ ਕਰਦੇ ਰਹੇ ਦਰੰਗਲੇ ਬ੍ਰਹਮਪੁਰ ਤੇ ਦਿਨਾਨਗਰ ਤੇ ਦਿਨਾਨਗਰ ਤੋਂ ਲੈ ਆ ਕੇ ठाणे ਸਿਟੀ ਦੇ ਵਿੱਚ ਇਹਨਾਂ ਨੇ 22 ਤੱਕ ਨੂੰ ਮੈਨੂੰ ਇਹਨਾਂ ਨੇ ਛੱਡ ਦਿੱਤਾ ਤੁਹਾਨੂੰ ਕਮਿਟ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ ਹਾਂਜੀ ਹਾਂਜੀ ਕਮਿਟ ਕਰਾਉਣ ਦੇ ਕਿ ਤੱਕ ਕਤਲ ਕੀਤਾ ਤੇ ਤੁਸੀਂ ਇਹਨੂੰ ਮੰਨੋ ਕਿ ਆਪਾਂ ਕੀਤਾ ਆ ਇਹਦਾ ਖੁਲਾਸਾ ਕਿਦਾਂ ਹੋਇਆ ਕਿ ਉਹ ਤੁਹਾਡੇ ਵਾਈਸ ਸਾਹਿਬ ਕਤਲ ਵੀ ਨਹੀਂ ਕੋਈ ਹੋਰ ਸੀ ਮੈਂ ਇਹਨਾਂ ਨੂੰ ਦੱਸਦਾ ਰਿਹਾ ਆ ਕਿ ਮੇਰੀ ਘਰ ਵਾਲੀ ਮੈਨੂੰ ਕਹਿੰਦੇ ਕਨਫੈਸ਼ਨ ਕਰੋ ਮੈਂ ਇਹਨਾਂ ਨੂੰ ਦੱਸਿਆ ਕਿ ਉਹ ਘਰ ਦੀ ਮੇਰੀ ਜੀਂਦੀ ਆ ਫਿਰ ਇਹਨਾਂ ਨੂੰ ਮੈਂ ਜਗ੍ਹਾ ਦਸੀਆ ਕਿ ਰਾਜਸਥਾਨ ਦੇ ਤੇ ਜਾ ਇਹਨਾਂ ਨੇ ਮੈਨੂੰ ਇੱਥੇ-ਇੱਥੇ ਜਗ੍ਹਾ ਦੇ ਵਿੱਚ ਆਖਿਆ ਜੰਮੂ ਭੇਜਣ ਵਾਸਤੇ ਉੱਥੇ ਫਿਰ ਇਹਨਾਂ ਨੇ ਰੇਡ ਕੀਤਾ ਉਸ ਟਾਈਮ ਤੇ ਠਾਕਰ ਸੀਐਸਟਾਫ ਦੇ ਚਾਰਜੀ ਕੇ ਬਲਦੇਵ ਸਿੰਘ ਉਹ ਵਧੀਆ ਇਨਸਾਨ ਸੀਗੇ ਉਹਨਾਂ ਨੇ ਖੁਦ ਜਾ ਕੇ ਉੱਥੇ ਰੇਡ ਕਰਕੇ ਤੈਨੂੰ ਮੇਰੀ ਘਰ ਦੀ ਨੂੰ ਬਰਾਮਦ ਕਰਕੇ ਲਿਆਂਦਾ ਤੇ ਅਫਸਰ ਉਹਨਾਂ ਛੱਡ ਦਈ ਸਭ ਮੈਨੂੰ ਛੱਡ ਦਿੱਤਾ ਮੈਨੂੰ ਤੇ ਮੇਰੇ ਭਰਾ ਨੂੰ ਮੇਰੇ ਨਾਲ ਤੁਹਾਨੂੰ ਸਸਪੈਂਡ ਵਗੈਰਾ ਵੀ ਨਹੀਂ ਕੀਤਾ ਨਹੀਂ ਸਸਪੈਂਡਬ ਨਹੀਂ ਕੀਤਾ ਗਿਆ ਅਰੈਸਟ ਵੀ ਨਹੀਂ ਪਾਈ ਕੀਤਾ ਨਹੀਂ ਅਰੈਸਟ ਨਹੀਂ ਪਾਈ ਇਹਨਾਂ ਨੇ ਮੇਰੀ ਮੈਨੂੰ 11 ਦਿਨ ਤਸਫਰ ਕਰਕੇ ਮੇਰੀ ਤਨਖਾਹ ਕੱਟੀ ਉਹ ਮਾਮਲੇ 'ਚ 8 ਬੰਦਿਆਂ ਨੂੰ ਸਜ਼ਾ ਹੋ ਚੁੱਕੀ ਹੈ ਮੈਨੂੰ ਕਿਹਨੂੰ ਸਜ਼ਾ ਹੋਈ ਹੈ ਉਹਦੇ ਵਿੱਚ ਮੇਰੇ ਸਹੁਰੇ ਬੂਆ ਮਸੀਹ ਨੂੰ ਮੇਰੀ ਘਰ ਵਾਲੀ ਨੂੰ ਸੋਨੂੰ ਨੂੰ ਮੇਰੇ ਇੱਕ ਸਾਲੇ ਨੂੰ ਇੱਕ ਜਿਨ੍ਹਾਂ ਨੇ ਲਾਸ਼ ਦੀ شناخت ਕੀਤੀ ਸੀਗੀ ਉਹ ਉਹ ਲੜਕਾ ਸੀਗਾ ਮੈਂ ਉਹਨਾਂ ਦੇ ਨਾਮ ਬਾਕੀ 8 ਆਦਮੀ ਸੀ ਜਿਹੜੇ ਨਾਲ ਮੇਰਾ ਸਹੁਰਾ ਇਹ ਕਰਨਾ ਚਾਹੁੰਦਾ ਇਹ ਕੁੜੀ ਨੂੰ ਜੱਜ ਸਾਹਿਬ ਨੇ ਬਰੀ ਕੀਤਾ ਸੀ ਪੂਜਾ ਉਸ ਤੋਂ ਬਾਅਦ ਉਹਨੇ ਜਾਇਜ਼ ਕਸਟਡੀ ਦਾ ਕੇਸ ਕਿੱਦਾਂ ਕੀਤਾ ਤੁਸੀਂ ਇਹਦੇ ਚ ਸੁਪਰੀਮ ਮੈਂ ਇਹ ਸਾਰਾ ਮਾਮਲਾ ਜਿਹੜਾ ਕਈ ਓਚੋ ਪੁਲਿਸ ਅਧਿਕਾਰੀਆ ਧਿਆਨ ਵਿੱਚ ਲੈਂਦਾ ਸੀ ਤਨੇ ਕਿਸੇ ਮਰੀਜ਼ ਨੂੰ ਵਾਈ ਨਹੀਂ ਕੀਤੀ ਮੈਂ ਇਹ ਫਿਰ ਹਾਈ ਕੋਰਟ ਦੇ ਵਿੱਚ ਰਿਟਰਨ ਪਾਈ ਸੀਗੀ ਹਮ ਰਿਟਰਨ ਨੰਬਰ ਆ ਗਿਆ ਸੀ ਯਾਰ ਐਮ 6073 ਆਫ 12 ਉਹਦੇ ਵਿੱਚ ਜੱਜ ਸਾਹਿਬ ਨੇ ਕਨ ਨਜਾਇਜ਼ ਕਸੜੀ ਦਾ ਕਿ ਮੈਨੂੰ ਦੱਸ ਦੇਣਾ ਅੰਦਰ ਆਇਆ ਤੇ 1 ਲੱਖ ਰੁਪਏ ਮੇਰੇ ਸਹੁਰਿਆਂ ਨੂੰ ਜੁਰਮਾਨਾ ਕੀਤਾ ਸੀਗਾ ਇਹ ਫਿਰ ਪੁਲਿਸ ਤੇ ਨਾਲੇ ਸੁਪਰੀਮ ਕੋਰਟ ਚੜ ਲਾਇਆ ਗਿਆ ਸੁਪਰੀਮ ਕੋਰਟ ਨੇ ਲੱਖ ਰੁਪਏ ਲਾ ਦਿੱਤਾ ਸੀ ਲੇਕਿਨ ਜਿਹੜਾ ਨਜਾਇਜ਼ ਰਸਤੇ ਸੀਗਾ ਉਹ ਨਾਲ ਰਹਿਂਦੇ ਤਾਂ ਸੀ ਕਿਤੇ ਕਿਤੇ ਦੇ ਨਜਾਇਜ਼ ਹੀ ਲਾ ਸਕਦਾ ਕੀਤਾ ਗਿਆ ਜਿਹੜਾ ਮਰ ਗਿਆ ਮੈਂ ਪੁਲਿਸ ਪਾਰਟੀ ਸਾਰੀ ਨੂੰ ਪਾਇਆ ਇਹ ਬੱਚਾ ਜਿਨ੍ਹਾਂ ਨੇ ਰੇਡ ਕੀਤਾ ਮੇਰੇ ਘਰ ਵਿੱਚ ਉਹਦੇ ਵਿੱਚ ਏ ਡੀ ਜੀ ਪੀ ਰਾਮ ਸਿੰਘ ਵੀ ਹੈ ਕੁਮਰ ਵਿਜੇਪ੍ਰਤਾਪ ਸਿੰਘ ਉਹਦਾ ਕੀ ਰੋਲ ਹੈ ਏ ਡੀ ਆਈ ਜੀ ਦੇ ਅਹੁਦੇ ਤੇ ਸੀ ਰਾਮ ਸਿੰਘ ਰਾਮ ਸਿੰਘ ਤੇ ਵਿਜੇਪੁਰ ਸਾਹਿਬ ਇਹ ਮੁੱਖ ਮੰਤਰੀ ਸੁਰਖਿਆ ਸੀਗਾ ਇਹਨਾਂ ਨੇ ਉਸ ਟਾਈਮ ਤੇ ਮੇਰੇ ਸਹੁਰਾ ਸਾਹਿਬ ਨੇ ਇਹਨਾਂ ਨੇ ਸਾਰਿਆਂ ਨੇ ਧਰਨਾ ਲਾਇਆ ਰਹਿਣਾ ਜਾਇਜ਼ ਤੌਰ ਤੇ ਇਹ ਸੀ ਤੇ ਇਹ ਆਏ ਨੇ ਗੁਰਦਾਸਪੁਰ ਦੇ ਵਿੱਚ ਇਹਨਾਂ ਨੇ ਥਾਣੇ ਦੇ ਵਿੱਚ ਆ ਕੇ ਧਰਨਾ ਲਵਾਇਆ ਇਸ ਤੋਂ ਪਹਿਲਾਂ ਗੁਰਦਾਸਪੁਰ ਦੇ ਵਿੱਚ ਉਸ ਦਿਨ ਇਲੈਕਸ਼ਨਾਂ ਦੇ 30 ਜਨਵਰੀ 2012 ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਣੀਆਂ ਆ ਉਹਦੇ ਉਹਦੇ ਸੰਬੰਧ ਚ ਮੀਟਿੰਗ ਸੀਗੀ ਜਿਸ ਦਿਨ ਮੈਨੂੰ ਫਸਾਇਆ ਗਿਆ ਵਾ ਇਹਨਾਂ ਨੇ ਆਪ ਹੀ ਸਾਰਾ ਰੇਡ ਮਾਰਿਆ ਮੇਰੇ ਘਰ ਦੇ ਉੱਤੇ ਮਤਲਬ ਤੁਸੀਂ ਕਹਿੰਦੇ ਹੋ ਕਿ ਪੋਲਿਟਿਕਲ ਗੇਮ ਪੋਲਿਟਿਕਲ ਸ਼ਾਇਦ ਇਹ ਤੁਹਾਨੂੰ ਅਰਾਜਕ ਕੀਤਾ ਗਿਆ ਹਾਂਜੀ ਇਹਨਾਂ ਨੇ ਕਿਹਾ ਵੀ ਵਿਚ ਇਹਨਾਂ ਨੇ ਮੈਨੂੰ ਮੇਰੇ ਸਹੁਰਾ ਸਾਹਿਬ ਨੇ ਕਿਹਾ ਸੀ ਤੇ ਵਿੱਚ ਉਹ ਦਿਨਾਂ ਨੂੰ ਵੱਢ ਕੇ ਨਾ ਤੁਹਾਨੂੰ ਫਸਾਉਣਾ ਹਾਂ ਤੇ ਹੁਣ ਅੱਗੋਂ ਕੀ ਕਾਰਵਾਈ ਹੈ ਤੁਹਾਲਤ ਦੀ ਅੱਗੋਂ ਦਾਤਰੀ ਕਾਰਵਾਈ ਇਹ ਆ ਕੀ ਅਦਾਲਤ ਨੇ ਇਹਨਾਂ ਵਿੱਚ ਜਿਹੜੇ ਸਾਡੇ ਆਫੀਸਰ ਹਨ ਉਹਨਾਂ ਦੇ ਕਈਆਂ ਦੇ ਰੈਸਟ ਆਰਡਰ ਜਾਰੀ ਕੀਤੇ ਆ ਤੇ ਕਈਆਂ ਨੂੰ ਸਮਨਿੰਗ ਜਾਰੀ ਕੀਤੀ ਆ ਇਹਦੇ ਵਿੱਚ ਇਹ ਇਸ ਝੂਠੇ ਕੇਸ ਦੇ ਵਿੱਚ ਮੇਰੇ ਪਰਿਵਾਰ ਦੇ ਤਿੰਨ ਜੀਆਂ ਜਿਹੜੀਆਂ ਨਾ ਪੁਲਿਸ ਦੀ ਨਿਗਰਾਨਾ ਪੁਲਿਸ ਦਾ ਡਾੜੀ ਉਹਨਾਂ ਨੇ ਇਹਨਾਂ ਨੂੰ ਮਾਰਕੋਟਾਈ ਕੀਤੀ ਡਾੜੀ ਦਿਲ ਵਿੱਚ ਬੈਠ ਜਾਣ ਕਰਕੇ ਬੇਵਕਤੀ ਮੌਤ ਹੋ ਗਈ ਸੀ ਜਦੋਂ ਮੇਰੇ ਚਾਚਾ ਚਾਚੀ ਤੇ ਮੇਰੇ ਪਿਤਾ ਜੀ ਦੀ ਲੰਬੀ ਲੜਾਈ ਲੜੀ ਹੈ ਤੁਸੀਂ ਨੌਕਰੀ ਤੇ ਰਹਿੰਦੇ ਹੋਏ ਵੀ ਇੰਨੀ ਮਤਲਬ ਮਾਰ ਵੀ ਚੱਲੀ ਆ ਫਿਰ ਵੀ ਹਿੰਮਤ ਨਹੀਂ ਛੱਡੀ ਅਗੋਂ ਕੀ ਕਾਰਵਾਈ ਚਾਹੁੰਦੇ ਹੋ ਇਹਨਾਂ ਤੇ ਇਹਨਾਂ ਦੇ ਆਪਾਂ ਇਹੋ ਜਾਣੇ ਆ ਕਿ ਇਹਨਾਂ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਇਸੇ ਤਰ੍ਹਾਂ ਦਾ ਇਹਨਾਂ ਨਾਟਕੀ ਢੰਗ ਨਾਲ ਕਤਲ ਹਨਾ ਇਹ ਸਿਆਸਤ ਨਾਲ ਹਲਕੇ ਨਹੀਂ ਹੋਣਾ ਚਾਹੀਦਾ ਸਿਆਸੀ ਬੰਦਿਆਂ ਨਾਲ ਐਮਐਲਏ ਤੇ ਮੰਤਰੀਆਂ ਦੇ ਨਾਲ ਪੁਲਿਸ ਦਾ ਜੋ ਫਰਜ ਬੰਦਾ ਆ ਪੁਲਿਸ ਇੱਕ ਜਾਂਚ ਏਜੰਸੀ ਆ